ਦੇ ਸਾਥੀਓ ਤੁਹਾਡਾ ਇੱਕ ਸਵਾਲ ਆ ਰਿਹਾ ਹੈ ਕਿ ਵੀ ਕੋਈ ਇਹੋ ਜੀ ਦਵਾਈ ਦੱਸੋ ਜਿਹੜੀ ਕਣਕ ਨੂੰ ਲਾ ਕੇ ਤੇ ਕਣਕ ਦੇ ਸੁੰਡੀ ਨਾ ਆਵੇ ਮੈਂ ਤੁਹਾਨੂੰ ਇੱਥੇ ਸਾਫ਼ ਤੇ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਇਹੋ ਜੀ ਕੋਈ ਵੀ ਦਵਾਈ ਸਿਫਾਰਿਸ਼ ਨਹੀਂ ਕਰਦੀ ਕਿ ਜੇ ਆਪਾਂ ਉਹਨੂੰ ਕਣਕ ਦੇ ਬੀਜ ਨੂੰ ਲਾ ਲਈਏ ਤੇ ਮੁੜ ਕੇ ਸੁੰਡੀ ਹੋਣ ਤੋਂ ਰੋਕ ਸਕੀ ਤਾਂ ਹਾਂ ਤੁਸੀਂ ਉਹਨੂੰ ਕਲੋਰੋ ਲਾਉਣੇ ਹੋ ਜਾਂ ਥਾਇਆਮਥੌਕਸਮ ਲਾਉਣੇ ਹੋ ਜਾਂ ਕਵੀਰ ਦਾ ਸਵਾਲ ਸੀ ਗਾਚੋ ਲਾਉਣੇ ਇਹ ਜਿਹੜੀਆਂ ਦਵਾਈਆਂ ਐ ਇਹ ਕਣਕ ਦੇ ਬੀਜ ਨੂੰ ਇਸ ਲਈ ਲਾਈਆਂ ਜਾਂਦੀਆਂ ਤਾਂ ਕਿ ਰਸ ਟੁੱਸੇ ਕੀੜਿਆਂ ਤੋਂ ਬਚਾਅ ਹੋ ਸਕੇ ਜਿਹੜੀ ਸ਼ੁਰੂ ਜੂੰਜੀ ਪੈਂਦੀ ਉਹ ਤੋਂ ਬਚਾਅ ਜਾ ਸਕੇ ਜਾਂ ਜੇ ਕਿਤੇ ਸਿਉਂਕ ਪੈਂਦੀ ਹੈ ਤਾਂ ਉਹ ਤੋਂ ਬਚਾਅ ਹੋ ਸਕੇ ਕੋਈ ਵੀ ਦਵਾਈ ਜਿਹੜੀ ਤੁਸੀਂ ਕਣਕ ਦੇ ਬੀਜ ਨੂੰ ਲਾ ਕੇ ਬੀਜ ਰਹੇ ਹੋ ਉਹ ਸੁੰਡੀ ਦੇ ਉੱਪਰ ਕੋਈ ਵੀ ਪ੍ਰਭਾਵ ਨਹੀਂ ਪਾਉਣ ਵਾਲੀ ਪਿਛਲੇ ਸਾਲ ਦਾ ਸਾਡੇ ਕੋਲੇ ਬਹੁਤ ਸਾਰੇ ਰਿਜ਼ਲਟ ਨੇ ਜਿੱਥੇ ਕਿਸਾਨ ਸਾਥੀਆਂ ਨੇ ਬਠਿੰਡੇ ਦੇ ਵਿੱਚ ਮਾਨਸੇ ਦੇ ਵਿੱਚ ਦਵਾਈਆਂ ਲਾ ਲਾ ਕੇ ਕਣਕ ਨੂੰ ਬੀਜਿਆ ਤੇ ਉਸ ਤੋਂ ਬਾਅਦ ਕਿਸਾਨਾਂ ਦੇ ਹਾਲਾਤ ਇਹੋ ਜਿਹੇ ਹੋਏ ਕਿ ਕਣਕੀਆਂ ਨੂੰ ਵਾਹ ਕੇ ਦੁਬਾਰਾ ਬੀਜਣੀ ਪਈ ਇਸ ਕਰਕੇ ਆਪਣਾ ਪੈਸਾ ਖਰਾਬ ਨਾ ਕਰੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਇਹੋ ਜੀ ਕਿਸੇ ਵੀ ਦਵਾਈ ਦੀ ਸਿਫਾਰਸ਼ ਨਹੀਂ ਕਰਦੇ ਕਿ ਤੁਸੀਂ ਉਹਨੂੰ ਬੀਨ ਨੂੰ ਲਾ ਲਓ ਤੇ ਉਸ ਤੋਂ ਬਾਅਦ ਸੁੰਡੀ ਨਾ ਪਵੇ ਜਿਹੜੀਆਂ ਦਵਾਈਆਂ ਬੀਨ ਨੂੰ ਲਾਉਣ ਲਈ ਕਈਆਂ ਜਾ ਰਹੀਆਂ ਉਹ ਕੇਵਲ ਜਿਹੜਾ ਹੈਗਾ ਕੁੰਗੀ ਦੇ ਲਈ ਕਰਨਾਲ ਬੰਟ ਦੇ ਲਈ ਜਾਂ ਸਿਉਂਕ ਦੇ ਲਈ ਜਾਂ ਤੇਲੇ ਦੇ ਜਿਹੜਾ ਹੈਗਾ ਟੋਕਣਾਸਤੇ ਆ ਹੋਰ ਸੁੰਡੀ ਵਾਸਤੇ ਕੋਈ ਵੀ ਦਵਾਈ ਨਹੀਂ ਬਣੀ ਹੈ ਧਿਆਨ ਰੱਖਣਾ ਪਈਗਾ